ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੇਰਾ ਨਾਮ ਮੋਹਿਤ ਜੀ।
ਕੀ ਗੱਲ ਹੋਈ ਸੀ ਤੁਹਾਡੀ?
ਮੈਂ ਬਾਜ਼ਾਰ 'ਚ ਜਾਂਦਾ ਹਾਂ ਤੇ ਉੱਥੇ ਮਤਲਬ ਕਿ ਗੱਡੀ ਲੱਗਣ ਕਰਕੇ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਗੱਡੀ ਨਾ ਲਾਇਆ ਕਰੋ। ਇਸ ਕਰਕੇ ਮੈਂ ਕਿਹਾ ਸੀ ਤੇ ਮਤਲਬ ਕਿ ਉਹ ਗਲ ਪੈ ਗਏ ਇੱਦਾਂ ਹੀ ਮੇਰੇ ਆ ਕੇ ਚਾਰ ਪੰਜ ਜਣੇ ਇਕੱਠੇ।
ਕਿਹੜੀ ਜਗ੍ਹਾ ਦਾ ਮਸਲਾ ਹੈ?
ਇਹ ਛੇਹਰਟੇ ਬਾਜ਼ਾਰ 'ਚ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ?
ਇਹ ਹੈਗਾ ਜੀ ਸ਼ਨੀਵਾਰ ਦਾ ਜੀ।
ਕਾਰਨ ਕੀ ਹੈ, ਕਿਉਂ ਲੜਾਈ ਹੋਈ ਹੈ ਤੁਹਾਡੀ ਉੱਥੇ?
ਉੱਥੇ ਗੱਡੀ ਲੱਗਦੀ ਸੀ ਮਤਲਬ ਕਿ, ਤੇ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਨਾ ਲਾਇਆ ਕਰੋ, ਉਹਨਾਂ ਦੀ ਦੁਕਾਨ ਸਾਹਮਣੇ ਲੱਗਦੀ ਸੀ। ਪਹਿਲਾਂ ਵੀ ਕਿਹਾ ਸੀ ਤੇ ਉਦਣ ਕਿਹਾ ਤੇ ਕਿਉਂਕਿ ਕਹਿੰਦੇ ਤੈਨੂੰ ਜ਼ਿਆਦਾ ਦਿੱਕਤ ਆ, ਇਸੇ ਗੱਲ ਤੋਂ ਗਲ ਪੈ ਗਏ ਉਹ।
ਤੇ ਕਿੰਨੇ ਜਣੇ ਸੀ ਉਹ?
ਉਹ ਹੈਗੇ ਸੀ ਮਤਲਬ ਕਿ ਚਾਰ ਜਣੇ ਸੀ ਉਹ ਤੇ ਚਾਰ ਪੰਜ ਜਣੇ ਬਾਕੀ ਉੱਦਾਂ ਨਾਲ ਹੀ ਉਹਨਾਂ ਦੇ ਬਾਜ਼ਾਰ ਚੋਂ ਪੈ ਗਏ।
ਕਿਸ ਚੀਜ਼ ਦਾ ਤੁਹਾਡਾ ਹਮਲਾ ਕੀਤਾ, ਕਿਸ ਚੀਜ਼ ਦਾ?
ਨਹੀਂ, ਉਹਨਾਂ ਨੇ ਮਤਲਬ ਕਿ ਉਹਦੀ ਮਾਤਾ ਨੇ ਪਹਿਲਾਂ ਮੇਰੇ ਮਾਰਿਆ ਪਾਵਾ ਤੇ ਫਿਰ ਉਹਦੇ ਡੋਲੂ ਡੋਲੂ ਮਾਰੇ, ਨਾਲੇ ਉਹਦੇ ਮਤਲਬ ਕਿ ਜਿਹੜੇ ਚਾਰ ਜਣੇ ਹੈਗੇ ਨਾਲ ਉਹ ਵੀ ਪੈ ਗਏ, ਉਹਨਾਂ ਦੇ ਘਰ ਦੇ ਹੀ ਨਾਲ। ਹਾਂਜੀ।
ਤੇ ਤੁਸੀਂ ਇਕੱਲੇ ਸੀ ਉੱਥੇ?
ਮੈਂ ਉਦਣ ਇਕੱਲਾ ਹੀ, ਨਾਲ ਮੇਰਾ ਇੱਕ ਮਤਲਬ ਕਿ ਯਾਰ ਹੀ, ਦੋਸਤ ਹੀ ਉਹ ਨਾਲ। ਹਾਂਜੀ।
ਤੇ ਕਿੰਨੇ ਜਣੇ ਜ਼ਖਮੀ ਹੋਏ ਇਸ ਮਾਮਲੇ ਵਿੱਚ?
ਇਹਦੇ ਵਿੱਚ ਮੈਂ ਹੀ ਇਕੱਲਾ ਆਇਆ।
ਅੱਛਾ।
ਹਾਂਜੀ।
ਤਾਂ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ, ਦਿੱਤੀ ਗਈ।
ਕਿਹੜੇ ਥਾਣੇ?
ਛੇਹਰਟੇ ਥਾਣੇ ਬਾਈਪਾਸ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਕੁਛ ਨਹੀਂ, ਮਤਲਬ ਕਿ ਪੁਲਿਸ ਵਾਲਿਆਂ ਦਾ ਕੱਲ੍ਹ ਫੋਨ ਆਇਆ ਕਿ ਇਹ ਰਾਜੀਨਾਮਾ ਕਰ ਲਓ।
ਅੱਛਾ।
ਹਾਂਜੀ।
ਕਿਹੜੇ ਐਸਆਈ ਦਾ?
ਐਸਆਈ ਦਾ ਨਾਮ ਨਹੀਂ ਯਾਦ।
ਫੋਨ ਹੀ ਆਇਆ ਵਾ?
ਹਾਂਜੀ, ਫੋਨ ਆਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਭਾਜੀ?
ਇਹਨਾਂ ਦੇ ਪਰਚਾ ਹੋਵੇ ਭਾਈ, ਜੋ ਮਤਲਬ ਕਿ ਹੋਵੇ ਮੇਰਾ ਮਿਲਣਾ ਚਾਹੀਦਾ ਜੋ ਵੀ ਹੈਗਾ। ਹਾਂ।
ਤੁਹਾਡੀ ਕੋਈ ਪਹਿਲਾਂ ਹੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਕੋਈ?
ਨਹੀਂ, ਨਹੀਂ ਭਾਈ।
ਤੇ ਕੋਈ ਕੈਮਰਾ ਕੂਮਰਾ ਲੱਗਾ ਤੁਹਾਡੇ ਘਰ ਦੇ ਬਾਹਰ?
ਨਹੀਂ, ਨਹੀਂ, ਉਹਨਾਂ ਦੀ ਦੁਕਾਨ ਬਾਹਰ ਲੱਗਾ।
ਅੱਛਾ।
ਹਾਂਜੀ।
ਵੀਡੀਓ ਹੈਗੀ ਕੋਈ?
ਹਾਂਜੀ, ਉਹਨਾਂ ਦੀ ਦੁਕਾਨ 'ਚ ਹੀ ਹੈਗੀ ਵੀਡੀਓ।
ਅੱਛਾ।
ਹਾਂਜੀ।
ਠੀਕ ਹੈ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਲੜਾਈ ਹੋਈ ਹੈ ਨੌਜਵਾਨ?
ਉਹਦੇ ਬਾਰੇ ਜੀ ਐਸਆਈ ਅਵਤਾਰ ਸਿੰਘ ਜੀ ਡੀਲ ਕਰਦੇ ਨੇ, ਉਹ ਇਸ ਟਾਈਮ ਅੱਜ ਹਾਈ ਕੋਰਟ ਨੇ। ਜਦੋਂ ਆਉਣਗੇ ਜੀ ਅਗਲੀ ਕਾਰਵਾਈ ਉਹਨਾਂ ਦੇ ਕੰਪਲੇਂਟਾਂ ਉਹਨਾਂ ਕੋਲ ਚੱਲਦੀਆਂ ਨੇ, ਜਦੋਂ ਆਉਣਗੇ ਤੇ ਉਹਨਾਂ ਕੋਲ ਜੋ ਬਣਦੀ ਕਾਰਵਾਈ ਜਿਹੜੀ ਆ ਦਰਖਾਸਤਾਂ ਤੇ ਤੇ ਮੈਡੀਕਲ ਦੇ ਆਧਾਰ ਤੋਂ ਕਾਰਵਾਈ ਕੀਤੀ ਜਾਏਗੀ।
ਜੇਕਰ ਕੰਪਲੇਨ ਉਹਨਾਂ ਦੇ ਵੱਲੋਂ ਚੱਲ ਰਹੀ ਹੈ, ਤੁਹਾਡੇ ਵੱਲੋਂ ਫੋਨ ਕਰਕੇ ਰਾਜੀਨਾਮਾ ਕਰਨ ਦਾ ਦਬਾਅ ਪਾਇਆ ਜਾ ਰਿਹਾ ਜੀ ਪਾਰਟੀ ਨੂੰ।
ਰਾਜੀਨਾਮੇ ਦਾ ਦਬਾਅ?
ਹਾਂਜੀ।
ਮੇਰੇ ਵੱਲੋਂ ਦਬਾਅ ਕਦੋਂ ਪਾਇਆ ਗਿਆ ਜੀ?
ਤੁਹਾਡਾ ਨੰਬਰ ਦਿੱਤਾ ਗਿਆ।
ਮੇਰਾ ਨੰਬਰ ਦਿੱਤਾ ਗਿਆ, ਜਦੋਂ ਉਹ ਕਿਤੇ ਬਾਹਰ ਸੀਗਾ, ਉਹਨਾਂ ਕਿਹਾ ਵੀ ਕੰਪਲੇਂਟ ਆਹ ਪਾਰਟੀ ਆ, ਇਹ ਆਉਣੀ ਆ ਤੇ ਇਹਨਾਂ ਨੂੰ ਤੁਸੀਂ ਡੀਲ ਕਰਦੇ, ਮੈਂ ਕਿਤੇ ਜਾ ਰਿਹਾ। ਇਹ ਚ ਦਬਾਅ ਵਾਲੀ ਕਿਹੜੀ ਗੱਲ ਹੋ ਗਈ ਜੀ?
ਤਾਂ ਸਰ, ਉਹਦੇ ਵੱਲੋਂ ਹੀ ਦੱਸਿਆ ਜਾ ਰਿਹਾ।
ਨਹੀਂ, ਦਬਾਅ ਕੀ, ਉਹਨੂੰ ਮੈਂ ਕੀ ਕਹਿ ਦਿੱਤਾ ਵਾ ਜਿਹੜਾ ਮੈਂ ਉਹਨੂੰ ਦਬਾਅ ਪਾ, ਉਹਦੇ ਬਾਰੇ ਮੈਨੂੰ ਦੱਸਿਆ ਜੀ ਕੀ ਮੈਂ ਦਬਾਅ ਪਾਇਆ।
ਉਹ ਕਹਿੰਦੇ ਨੇ ਕਿ ਪੁਲਿਸ ਵਾਲੇ ਕਹਿੰਦੇ ਨੇ ਰਾਜੀਨਾਮਾ ਕਰ ਲਾ ਕੇ।
ਮੈਂ ਰਾਜੀਨਾਮੇ ਬਾਰੇ ਕੋਈ ਨਹੀਂ ਗੱਲ ਕੀਤੀ। ਉਹਨੂੰ ਪੁੱਛਿਆ ਗਿਆ ਵੀ ਤੁਸੀਂ ਟਾਈਮ ਹੈ ਜੀ ਆ, ਜੇ ਨਹੀਂ ਆਉਣਾ ਤੇ ਉਹਨਾਂ ਨੂੰ ਕਿਹਾ ਤੁਸੀਂ ਆਪਣੀ ਕੰਪਲੇਂਟ ਲਿਆਓ ਤੇ ਜਿਹੜੀ ਬਣਦੀ ਕਾਰਵਾਈ ਤੁਹਾਡੀ ਕਰ ਦਿੰਦੇ।
ਤਾਂ ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ 4 ਦਿਨ ਤੋਂ ਹਸਪੀਟਲ ਦੇ ਵਿੱਚ ਦਾਖਲ ਹਾਂ, ਪੁਲਿਸ ਦੇ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਉਹ ਜੀ ਅਵਤਾਰ ਸਿੰਘ ਦੱਸਣਗੇ ਜੀ, ਜਿਨ੍ਹਾਂ ਦੇ ਕੋਲ ਕੰਪਲੇਂਟ ਚੱਲਦੀ ਪਈ ਹੈ।
ਤੇ ਜੇਕਰ ਅਵਤਾਰ ਸਿੰਘ ਜੀ ਆਣਗੇ ਨਹੀਂ ਤਾਂ ਉਹਨਾਂ ਤੱਕ ਕੋਈ ਕਾਰਵਾਈ ਨਹੀਂ ਹੋਏਗੀ?
ਉਹ ਜੀ ਫਿਰ ਮੁੱਖ ਅਫਸਰ ਨੂੰ ਤੁਸੀਂ ਮਿਲ ਸਕਦੇ ਹੋ। ਹਾਂਜੀ। ਅਵਤਾਰ ਸਿੰਘ ਨਾਲ ਜਾਂ ਤੁਸੀਂ ਆਪਣਾ ਨੰਬਰ ਲੈ ਕੇ ਗੱਲ ਕਰ ਸਕਦੇ ਹੋ।
ਤਾਂ ਪਰ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਇਕੱਲਾ ਫੋਨ ਹੀ ਕੀਤਾ ਜਾਏਗਾ?
ਮੈਂ ਤਾਂ ਉਦੋਂ ਦਾ ਫੋਨ ਕੀਤਾ, ਉਹਤੋਂ ਬਾਅਦ ਮੈਂ ਫੋਨ ਨਹੀਂ ਕੀਤਾ।
ਉਹੀ ਤਾਂ ਅਸੀਂ ਕਹਿ ਰਹੇ ਹਾਂ ਕਿ ਇਕੱਲਾ ਤੁਸੀਂ ਫੋਨ ਹੀ ਕਰੋਗੇ, ਬਾਕੀ ਕੋਈ ਕਾਰਵਾਈ ਨਹੀਂ ਕਰੋਗੇ।
ਫੋਨ ਜਦੋਂ ਮੈਨੂੰ ਉਹਨੇ ਕਿਹਾ ਅਵਤਾਰ ਸਿੰਘ ਨੇ ਵੀ ਤੁਸੀਂ ਆਹ ਵੇਖ ਲਿਓ ਜੀ ਆਉਂਦੇ, ਤੇ ਮੈਂ ਬਸ ਉਦੋਂ ਕੀਤਾ, ਉਹਤੋਂ ਬਾਅਦ ਅਵਤਾਰ ਸਿੰਘ ਆ ਗਿਆ ਸੀ।
ਠੀਕ। ਭਾਈ, ਕੀ ਨਾਮ ਹੈ ਜੀ ਤੁਹਾਡਾ?
ਵੀਰ, ਬਲਵਿੰਦਰ ਸਿੰਘ ਮੇਰਾ ਨਾਮ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੱਲੋਂ ਟੀਮ ਦੀ ਸਾਰੀ ਮੇਰੀ ਆ, ਜਿੰਨੀ ਜ਼ੋਰ ਲਾ ਕੇ ਵੱਧ ਤੋਂ ਵੱਧ ਇਹ ਕੋਸ਼ਿਸ਼ ਹੁੰਦੀ ਹੈ ਵੀ ਗਰੀਬ ਬੰਦੇ ਦੀ ਮਦਦ ਕਰੀਏ। ਇਹ ਮੁੰਡੇ ਦੀ ਉਮਰ 18 ਸਾਲ ਆ। ਇੱਕ 42 ਸਾਲ ਦਾ ਬੰਦਾ ਜਿਹੜਾ ਚੰਗਾ ਭਲਾ ਪਰਿਵਾਰ 'ਚ ਰਹਿਣ ਵਾਲਾ, ਆਪਣਾ ਕੇਬਲ ਦਾ ਕੰਮ ਕਰਦਾ, ਜੂਏ ਬਾਈ ਦਾ ਕੰਮ ਕਰਦਾ, ਸਾਰੀ ਕਲੋਨੀ ਨੂੰ ਪਤਾ, ਜਗ੍ਹਾ ਜਗ੍ਹਾ ਥਾਂ ਥਾਂ ਉਹਨੇ ਬਾਰ-ਬਾਰ ਲੜਨਾ ਹੁੰਦਾ। ਇਸ ਬੱਚੇ ਨੂੰ ਕੁੱਟ ਕੇ, ਹੱਡੀ ਤੇ ਸੱਟ ਲਾ ਕੇ, ਸਿਰ 'ਚ ਸੱਟਾਂ ਲਾ ਕੇ, ਇਹਦੀ ਮਾਤਾ ਨੂੰ ਕਹਿ ਕੇ ਵੀ ਜੇ ਨਹੀਂ ਰਾਜੀਨਾਮਾ ਕਰੋਗੇ ਤਾਂ ਤੁਹਾਡੇ ਨਾਲ ਜਿਹੋ ਜਿਹਾ ਧੱਕਾ ਕਹੋਗੇ ਉਹੋ ਜਿਹਾ ਹੋ ਜਾਣਾ। ਆਪਾਂ ਸਾਬਤ ਕੀ ਕਰਨਾ ਚਾਹੁੰਦੇ ਆ ਵੀ ਆਪਾਂ ਸਮਾਜ ਦੇ ਵਿੱਚ ਰਹਿਣਾ ਚਾਹੁੰਦੇ ਆ ਕਿ ਸਮਾਜ ਤੋਂ ਬਾਹਰ ਜਾਣਾ ਚਾਹੁੰਦੇ ਆ? ਮੈਨੂੰ ਇਹ ਦੂਜੀ ਗੱਲ ਦੀ ਇਹ ਨਹੀਂ ਸਮਝ ਆਉਂਦੀ, ਮਾਨ ਸਰਕਾਰ ਬਾਰ-ਬਾਰ ਆਖਦੇ ਆ ਵੀ ਹਾਲਾਤ ਬੜੇ ਵਧੀਆ ਆ ਗਏ ਆ, ਕਾਂਗਰਸ ਪਿੱਛੇ ਰਹਿ ਗਿਆ, ਬੱਤੀ ਦਾ ਬਿੱਲ ਮਾਫ ਕਰਤੇ, ਆਹ ਕਰਤੇ। ਇਹ ਆਪਣੀ ਆਉਣ ਵਾਲੀ ਜਵਾਨੀ ਆ। ਜੇ ਆਪਾਂ 18 ਸਾਲ ਦੇ ਬੱਚੇ ਦੀ ਜ਼ਿੰਦਗੀ ਖਰਾਬ ਕਰਾਂਗੇ, ਆਉਣ ਵਾਲਾ ਭਵਿੱਖ ਆਪਣਾ ਖਰਾਬ ਤਾਂ ਆਪੇ ਹੋ ਗਿਆ। ਤੇ ਆਪਾਂ ਨੂੰ ਸਰਕਾਰਾਂ ਤੋਂ ਕੀ ਆਸ ਆ ਵੀ ਹੋਰ ਇਸ ਤੋਂ ਬਾਅਦ ਕੀ ਮਿਲ ਸਕਦਾ? ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ। ਨਾ ਹੁਣ ਤੱਕ ਇਹਦੇ ਕੋਲ ਕੋਈ ਮੁਲਾਜ਼ਮ ਆਇਆ, ਨਾ ਕੋਈ ਐਸਆਈ ਆ, ਥਾਣੇ ਤੋਂ ਆ ਕੇ ਕੋਈ ਆਣਾ ਵੀ ਬਿਆਨ ਲੈਣ ਵਾਸਤੇ। ਇਹਨੇ ਆਸ ਰੱਖੀ ਵਿਚਾਰੇ ਨੇ ਮੇਰੇ ਮਗਰ ਕੋਈ ਆਊਗਾ। ਮੈਂ ਤੇ ਮੇਰਾ ਟੀਮ ਆ, ਮਨਜੀਤ ਸਿੰਘ, ਹੋਰ ਦੋਸਤ ਆ ਸਾਰੇ, ਇਹੀ ਆਪਣੇ ਕੋਲੋਂ ਜੋ ਹੋ ਸਕਦਾ ਇਹਦੀ ਮਦਦ ਕਰਕੇ ਚੱਲੇ ਆ। ਬਸ ਇਸ ਚੀਜ਼ ਦੀ ਮੰਗ ਹੈ ਇਹਦੀ ਵੱਧ ਤੋਂ ਵੱਧ ਜੋ ਹੋ ਸਕਦੀ ਆ, ਪ੍ਰਸ਼ਾਸਨ ਵੀ ਮਦਦ ਕਰੇ, ਹਸਪੀਟਲ ਵੀ ਕਰੇ, ਜੋ ਹੋ ਸਕਦਾ ਇਹਨੂੰ ਇਨਸਾਫ ਮਿਲੇ ਵੀ।
ਕਾਰਨ ਕੀ ਹੈ, ਕਿਉਂ ਨਹੀਂ ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਕੀਤੀ ਗਈ? ਕਿਉਂਕਿ 2 ਦਿਨ ਹੋ ਗਏ ਇਹਨੂੰ ਹਸਪਤਾਲ।
ਕਾਰਵਾਈ ਤੁਹਾਨੂੰ ਪਤਾ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੁੰਦੀ। ਥਾਣੇ ਮੈਂ ਵੀ ਫੋਨ ਕੀਤਾ ਸੀ ਐਸਐਚਓ ਸਾਹਿਬ ਨੂੰ, ਉਹ ਅੱਗੋਂ ਕਹਿੰਦੇ ਆ ਵੀ ਮੈਡੀਕਲ ਆਊਗਾ, ਉਸ ਦੇ ਆਧਾਰ ਤੇ ਗਾਂਹ ਕੋਈ ਸਰਕਲ ਹੋਣਾ। ਮੈਡੀਕਲ ਤਾਂ ਚਲੋ ਮੰਨ ਲਿਆ, ਇੱਕ ਜਿਹੜੀ 23-24 ਦੀ ਰਪਟ ਹੁੰਦੀ ਹੈ ਨਾ, ਉਹ ਜਦੋਂ ਕਿਸੇ ਦੇ ਸੱਟ ਲੱਗਦੀ ਹੈ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਰਪਟ ਪਾਉਣੀ ਪੈਂਦੀ ਆ। ਰਪਟ ਤੋਂ ਬਾਅਦ ਦੂਜਾ ਕੰਮ ਸ਼ੁਰੂ ਹੁੰਦਾ। ਜਦੋਂ ਆਪਾਂ ਰਪਟ ਹੀ ਨਹੀਂ ਪਾਈ ਅਜੇ ਤੱਕ, ਕਿਸੇ ਬੰਦੇ ਨੇ ਲਿਖਿਆ ਹੀ ਨਹੀਂ ਹੈ ਵੀ ਤੇਰੇ ਸੱਟ ਲੱਗੀ, ਨਹੀਂ ਲੱਗੀ, ਇੱਥੋਂ ਆਪਾਂ ਕੀ ਚਾਹੁੰਦੇ ਆ ਵੀ ਉਹਨੂੰ ਦਬਾਉਣਾ ਚਾਹੁੰਦੇ ਆ ਵੀ ਆਪਾਂ ਉਹਨੂੰ ਦੱਬ ਦਈਏ, ਉਹ ਨਾ ਕੋਈ ਕੰਪਲੇਂਟ ਦੇਵੇ। ਜੇ ਇਹਦੀ ਮਾਤਾ ਨੂੰ ਆਪਾਂ ਕਹਿੰਦੇ ਆ ਜਾ ਕੇ ਵੀ ਜੇ ਨਹੀਂ ਰਾਜੀਨਾਮਾ ਕਰੋ, ਹੋਰ ਬੜੇ ਤਰੀਕੇ ਆ। ਮਾਤਾ ਇਹਦੀ ਫੋਨ ਕਰਕੇ ਆਖਣ ਡਈ ਆ ਵੀ ਵੀਰ ਜੀ ਕੀ ਕਰਨਾ ਚਾਹੀਦਾ। ਅਸੀਂ ਆਪਣੇ ਕੰਮ ਛੱਡ ਕੇ ਤੇ ਇਹਦੀ ਮਾਤਾ ਦੇ ਕੋਲ ਜਾ ਕੇ ਨਹੀਂ ਬਹਿ ਸਕਦੇ। ਪਰ ਮਾਨ ਸਰਕਾਰ ਨੂੰ ਇੱਕ ਗੱਲ ਦੀ ਲਾਹਨਤ ਪਾਉਂਦੇ ਆ ਦੋਨਾਂ ਹੱਥਾਂ ਨਾਲ, ਤੇ ਮੈਂ ਆਪਣੀ ਟੀਮ ਵੱਲੋਂ ਵੀ ਲਾਹਨਤ ਪਾਉਂਦਾ ਵੀ ਸਰਕਾਰਾਂ ਨੇ ਰੌਲਾ ਪਾਇਆ ਕੁਝ ਨਹੀਂ ਹੋਣਾ, ਜਿੰਨੀ ਦੇਰ ਆਪਣਾ ਜਵਾਨੀ ਨਹੀਂ ਨਾ ਬੱਚਿਆਂ ਦੀ ਆਪਾਂ ਸੰਭਾਲ ਕੇ ਰੱਖਾਂਗੇ। ਅੱਧੀ ਜਵਾਨੀ ਤੇ ਪਹਿਲਾਂ ਨਸ਼ਿਆਂ 'ਚ ਰੁਲ ਗਈ ਆ, ਅੱਧੀ ਜਵਾਨੀ ਜੇ ਬਦਮਾਸ਼ਾਂ ਦੇ ਹੱਥਾਂ 'ਤੇ ਛੱਡਤੀ, ਇਹਨੇ ਜ਼ਿੰਦਗੀ ਖਰਾਬ ਕਰਤੀ, ਨਿਆਣੇ ਰੋਲ ਤੇ ਮਾਰ ਕੇ ਇਹਨੇ ਸੁੱਟ ਕੇ ਜਿੱਥੇ ਮਰਜ਼ੀ। ਬੰਦੇ ਦੇ ਸਿਰ ਦਾ ਕੋਈ ਪਤਾ ਹੁੰਦਾ, ਘੜੀ ਦੀ ਏਡੀ ਕੁ ਸੱਟ ਆ, ਇਹ ਨਹੀਂ ਪਤਾ ਵੀ ਸਿਰ ਦੀ ਕਿਹੜੀ ਜਗ੍ਹਾ ਤੇ ਇਹੋ ਜਿਹੀ ਨਸ ਵੱਢੀ ਜਾਵੇ, ਸਾਰੀ ਮੁੜ ਕੇ ਜ਼ਿੰਦਗੀ ਇਹਦਾ ਪੈਰਾਲਾਈਜ਼ ਹੋ ਜੇ ਜਾਂ ਬੈੱਡ ਤੇ ਪਿਆ ਰਹੇ। ਬੰਦੇ ਦੀ ਜ਼ਿੰਦਗੀ ਦਾ ਤਾਂ ਨਹੀਂ ਕੁਝ ਪਤਾ ਹੁੰਦਾ। ਵੈਸੇ ਉਹ ਮਾਨ ਸਰਕਾਰ ਨੂੰ ਜੇ ਥੋੜ੍ਹੀ ਬਹੁਤੀ ਹੈਗੀ ਆ ਸੰਗ ਜਾਂ ਸ਼ਰਮ, ਜਾਂ ਆਉਣ ਵਾਲੇ ਸਮੇਂ 'ਚ ਚਾਹੁੰਦੇ ਆ ਵੀ ਕਿਸੇ ਜਗ੍ਹਾ ਤੇ ਅਸੀਂ ਦੁਬਾਰਾ ਜਿੱਤਣਾ ਤੇ ਜਵਾਨੀ ਨੂੰ ਸੰਭਾਲਣਾ ਪੰਜਾਬ ਦੀ, ਉਹਦੇ ਵਿੱਚ ਸਾਰਾ ਕੁਝ ਆਪੇ ਆ ਜਾਣਾ। ਬਸ ਇਹੋ ਕੁਝ ਹੀ ਕਹਿਣਾ।